ਕਿ ਅਸੀਂ ਬਾਹਰ ਗਏ ਹੋ ਸੀ ਬਾਜ਼ਾਰ ਬੱਚਿਆਂ ਨਾਲ ਹੀ ਗਏ ਹੋਏ ਸੀ ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾਲ ਹੀ ਆਏ ਆ ਤੇ ਆਨ ਕੇ ਜਦ ਦੇਖਿਆ ਨਾ ਤੇ ਕੁਝ ਪੱਲੇ ਤੇ ਮੈਨੂੰ ਇੱਕ ਰੂਮ ਚ ਇਦਾਂ ਲੱਗੇ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕਾਚੇ ਦਾ ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ ਤੇ ਬੇਟੀ ਦੂਸਰੇ ਰੂਮ ਚ ਗਈ ਤਾਂ ਕਹਿ ਰਹੀ ਕਿ ਮੰਮੀ ਮੇਰੀ ਅਲਮਾਰੀ ਚ ਪੂਰਾ ਖਲਾਰਾ ਪਿਆ ਹੋਇਆ ਆ ਤੋ ਚਲੋ ਮੈਂ ਜਦੋਂਨੇ ਮੈਨੂੰ ਕਿਹਾ ਕਿ ਮੰਮੀ ਲਮਾਰੀ ਪੂਰੀ ਇਦਾਂ ਏ ਤੇ ਮੈਂ ਰੁਕੋ ਇੱਕ ਮਿੰਟ ਮੈਂ ਦੇਖ ਲੈਂਦਾ ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ ਸਾਰੇ ਬੈੱਡ ਬੁੱਢਾ ਸਾਬੀ ਸਾਰੀ ਜਗ੍ਹਾ ਮਤਲਬ ਕੋਈ ਕਿਸੇ ਨੇ ਦੇਖਿਆ ਆ ਫੋਲਾ ਫਲਾਈ ਕੀਤੀ ਹੋਈ ਆ ਤੇ ਮੈਨੂੰ ਸ਼ੱਕ ਆ ਪਿਆ ਕਿ ਕੋਈ ਘਰ ਵਿੱਚ ਆਇਆ ਤੇ ਸਾਡੀ ਸ਼ੋਪ ਆ ਜੋ ਬਾਰੇ ਕੰਪਿਊਟਰ ਵਗੈਰਾ ਰੱਖਿਓ ਆ ਸਮਾਨ ਕੀਮਤੋਂ ਤੇ ਸਾਰਾ ਪਿਆ ਆ ਤੇ ਗੁੜੀਆਂ ਦੌੜ ਕੇ ਉਧਰ ਨੂੰ ਆਏ ਤੇ ਦੇਖਿਆ ਇਸ ਮੋਕੇ ਦੇ ਕਿ ਹਾੜੀ ਵਾਲੀ ਡੀ ਨਹੀਂ ਹੈਗੀ ਤੇ ਫਿਰ ਗੁੜੀਆਂ ਨੇ ਹੋਰ ਵੀ ਸਮਾਨ ਚੈੱਕ ਕਰੀਤਾ ਤੇ ਗੁੜੀਆਂ ਮੇਰੀ ਨੇ ਕੁਛ ਨਾ ਪੈਸੇ ਜਮਾ ਕਿਤੇ 7-8000 ਰੁਪਏ ਇਸ ਵਿੱਚ ਚੈਂਨੀਆਂ ਹੀ ਚਾਂਦੀ ਦੀਆਂ 1.5-2 ਟੋਲੇ ਦੀਆਂ ਹੋਣੀਆਂ ਉਹ ਵੀ ਕੱਢ ਕੇ ਲੈ ਗਏ ਆ ਤੇ ਜਦ ਕਿ ਮੈਂ ਦੇਖਦੀ ਵੀ ਕਿ ਦਰਵਾਜ਼ਾ ਬਾਹਰੋਂ ਬੰਦ ਆ ਤੇ ਮੈਂ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖੀ ਮੈਂ ਜਦੋਂ ਦੇਖਿਆ ਨਾ ਪੂਰੀ ਖੁੱਲੀ ਪਈ ਸੀ ਜਿਹੜੀ ਮੇਨ ਡੋਰ ਦਾ ਮੇਨ ਦਰਵਾਜ਼ਾ ਹਾਂਜੀ ਹਾਂਜੀ ਉਹ ਹਾਂਜੀ ਉਹ ਪਿਛਲੀ ਖਿੜਕੀ ਵਾਲੀ ਆਏ ਹਾਂਜੀ ਇਹ ਪਿਛਲੀ ਖਿੜਕੀ ਰਾਈ ਆਏ ਆ ਤੋ ਜੇ ਮੈਂ ਦੇਖੋ ਪੂਰੀ ਖੁੱਲੀ ਪਈ ਸੀ ਨੁਕਸਾਨ ਕਰ ਗਿਆ ਕਿ ਜ਼ਮਾਨ ਹੁਣ ਅਸੀਂ ਇੰਨੀ ਮਹਿੰਗੀ LED ਲਈਏ ਹੋਇ ਇੱਕ ਕੰਪਿਊਟਰ ਨਾਲ ਹੀ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਤੁਹਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ ਅਸੀਂ ਤਾਂ ਜੇ ਤੱਕ ਪੈਸੇ ਹੀ ਨਹੀਂ ਉਹ ਦਿੱਤੇ ਅਸੀਂ ਕਿਸ਼ਤਾਂ ਦੇ ਲਈ ਹੋਈ ਆ ਛੂਟਨੀਆਂ ਤੇ ਕਿ ਹੁਣ ਮੋਚ-ਕੋਚ ਕਿੱਦਾਂ ਜਾਈ ਸਾਡੇ ਬੱਚੇ ਵੀ ਇਕੱਲੇ ਘਰ ਹੀ ਗੁੜੀਆਂ ਮੇਰੇ ਇਕੱਲਿਆਂ ਘਰ ਹੁੰਦੀਆਂ ਜਿੱਦਾਂ ਇਧਰੋਂ ਉਧਰਵਾਜਾ ਉਹ ਬੰਦ ਕਰਕੇ ਉਤੋਂ ਦੀ ਕੋਈ ਆ ਜਾਏ ਕੋਈ ਕੋਈ ਹਰਜ-ਮਰਜੋ ਦੀ ਸਾਡੇ ਕਿ ਬੱਚੇ ਦੇ ਨਾਲ ਤੇ ਇਹ ਬੜੀ ਮਤਲਬ ਗੱਲ ਖਰਾਬ ਚੰਗੀ ਨਹੀਂ ਹੈਗੀ ਇਦਾਂ ਵੀ ਡਰ ਲੱਗਦਾ ਹੁਣ ਸਾਨੂੰ ਪੁਰੀਆਂ ਹੋਈਆਂ ਕਿ ਸਾਡੇ ਪੜੋਸੀ ਹੀ ਅਤੇ ਅਪ੍ਰੈਲ ਦੇ ਮਹੀਨੇ ਉਹਨਾਂ ਦੇ ਵੀ ਰਾਤੀ ਸਾਡੇ ਕਿ ਤਿੰਨ ਵਜੇ ਕੋਈ ਆਇਆ ਤੇ ਟਾਲੇ ਸਾਰੇ ਤੋੜ ਗਿਆ ਆ ਸੇ ਸਮਾਨ ਕੱਢ ਕੇ ਲੈ ਗਏ ਮੈਂ ਉਹ ਆਂਟੀ ਹੁਣਾ ਵਾਲੀ ਗਈ ਉਹ ਆਂਟੀ ਹੁਣ ਵੀ ਕਹਿ ਰਹੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਚੋਰੀ ਹੋਏ ਆ ਫਿਰ ਲਗਾਤਾਰ ਮੈਂ ਇਥੇ ਆਈ ਹੁਈ ਨਾ ਸਾਲੇ ਕੋ ਮੈਂ ਲਗਾਤਾਰ ਚੋਰੀਆਂ ਦੇਖਦੀ ਪਈ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਪੁਲਿਸ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਆ ਮੈਂ ਕਹਿ ਰਹੀ ਮੈਂ ਖੋਦੀ ਇੱਕ ਔਰਤਾਂ ਜਦੋਂ ਮੈਂ ਇਕੱਲੀ ਘਰਾਂ ਕੋਈ ਜਦੋਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਦਾਂ ਵੀ ਹੋਇਆ ਕਿ ਨਿਸ਼ੇੜੀ ਜਿਹੜੇ ਹੈਗੇ ਨਾ ਉਹ ਵੀ 2-3 ਵਾਰੀ ਇਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਕੱਲੀ ਮੈਂ ਬਾਹਰ ਕੱਢਦੀ ਮੇਰੀਆਂ ਬੇਟੀਆਂ ਹਣ ਕੱਲੀਆਂ ਤੇ ਉਹ ਕੀ ਕਰ ਲੈਣੇ